ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ healthy tasty probiotic drink beetroot kanji। ਇਹ ਕਾਂਜੀ ਡਾਈਜੈਸ਼ਨ ਲਈ ਬਹੁਤ ਹੀ ਵਧੀਆ ਹੁੰਦੀ ਹੈ, ਕਿਉਂਕਿ ਇਹ ਬਣਦੀ ਹੈ ਫਰਮੈਂਟੇਸ਼ਨ ਦੇ ਪ੍ਰੋਸੈਸ ਦੇ ਨਾਲ। ਤੇ ਜਦੋਂ ਆਪਾਂ ਇਹਨੂੰ ਫਰਮੈਂਟ ਕਰਾਂਗੇ, ਇਹਦੇ ਵਿੱਚ ਬਹੁਤ ਹੀ ਹੈਲਦੀ ਬੈਕਟੀਰੀਆ ਪੈਦਾ ਹੋਣਗੇ, ਜਿਹੜੇ ਸਾਡੇ ਪੇਟ ਦੇ ਲਈ ਬਹੁਤ ਹੀ ਵਧੀਆ ਹੁੰਦੇ ਆ। ਜੇਕਰ ਸਾਡਾ ਪੇਟ ਠੀਕ ਹੋਏਗਾ ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕਰ ਰਹੀ ਹਾਂ, ਇਹਦੇ ਵਿੱਚ ਕੀ ਕੀ ਪਾ ਰਹੀ ਹਾਂ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਇਹ ਕਾਂਜੀ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ। ਇਹ ਬਣਾਉਣ ਦੇ ਲਈ ਮੈਂ ਦੋ ਜਿਹੜੇ ਬੀਟਰੂਟ ਲਏ ਸੀ, ਛੋਟੇ ਸਾਈਜ਼ ਦੇ ਬੀਟਰੂਟ ਸੀ, ਇਸ ਕਾਰਨ ਦੋ ਲਏ ਆ ਮੈਂ। ਇਹਨਾਂ ਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਮੈਂ ਕਟਿੰਗ ਕਰ ਲਿਆ, ਛਿੱਲ ਕੇ ਧੋ ਕੇ ਫਿਰ ਮੈਂ ਇਹਨੂੰ ਕਟਿੰਗ ਕੀਤਾ ਹੈ। ਹੁਣ ਆਪਾਂ ਇਹਨਾਂ ਨੂੰ ਪਾਵਾਂਗੇ ਇੱਕ ਕੱਚ ਦੇ ਬਰਤਨ ਦੇ ਵਿੱਚ। ਇਹ ਕਾਂਜੀ ਜਿਹੜੀ ਹੈ ਕੱਚ ਦੇ ਬਰਤਨ ਦੇ ਵਿੱਚ ਜਾਂ ਫਿਰ ਮਿੱਟੀ ਦੇ ਬਰਤਨ ਦੇ ਵਿੱਚ ਬਣਾਉਣੀ ਹੈ, ਕਿਸੇ ਹੋਰ ਮੈਟਲ ਦਾ ਬਰਤਨ ਇਹਦੇ ਲਈ ਯੂਜ਼ ਨਹੀਂ ਕਰਨਾ। ਤੇ ਮੈਂ ਇੱਥੇ ਕੱਚ ਦਾ ਜਾਰ ਲਿਆ ਤੇ ਇਹ ਜਿਹੜੇ ਬੀਟਰੂਟ ਆ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਕਦੀ ਇਹ ਕਾਂਜੀ ਬਣਾ ਕੇ ਪੀਤੀ ਹੈ ਕਿ ਨਹੀਂ ਪੀਤੀ, ਇਹ ਵੀ ਮੈਨੂੰ ਜ਼ਰੂਰ ਦੱਸਿਓ। ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ। ਹੁਣ ਮੈਂ ਇਹ ਜਿਹੜਾ ਜਾਰ ਹੈ ਪਾਣੀ ਦੇ ਨਾਲ ਭਰ ਦੇਵਾਂਗੀ, ਕਿਉਂਕਿ 1.5 ਲੀਟਰ ਦਾ ਇਹ ਜਾਰ ਹੈ ਤੇ ਜ਼ਿਆਦਾ ਪਾਣੀ ਇਹਦੇ ਵਿੱਚ ਪਾਣਾ ਵੀ ਨਹੀਂ ਹੈ, ਸਿਰਫ 1.5 ਲੀਟਰ ਹੀ ਪਾਣੀ ਇਹਦੇ ਵਿੱਚ ਪਾਣਾ ਹੈ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਪੀਲੇ ਵਾਲੀ ਜਿਹੜੀ ਰਾਈ ਹੁੰਦੀ ਹੈ ਉਹ ਮੈਂ 2 ਚਮਚ ਪੀਲੇ ਵਾਲੀ ਰਾਈ ਲਈ ਹੈ। ਇਹਨੂੰ ਮੈਂ ਕੂੰਡੇ ਦੇ ਵਿੱਚ ਪਾ ਕੇ ਦਰਦਰਾ ਜਿਹਾ ਪੀਸ ਲਿਆ। ਥੋੜ੍ਹੀ ਕੁਆਂਟਿਟੀ ਵਿੱਚ ਰਾਈ ਸੀ, ਇਸ ਕਾਰਨ ਮੈਂ ਕੁੰਡੇ ਵਿੱਚ ਪੀਸੀ ਹੈ। ਤੁਸੀਂ ਮਿਕਸਿੰਗ ਗ੍ਰਾਈਂਡਰ ਜਾਰ ਦੇ ਵਿੱਚ ਵੀ ਪਾ ਕੇ ਇਹਨੂੰ ਪੀਸ ਸਕਦੇ ਹੋ। ਤੇ 2 ਚਮਚ ਮੈਂ ਇਹਦੇ ਵਿੱਚ ਰਾਈ ਪਾਈ ਹੈ, ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਨਮਕ। ਮੈਂ ਕਾਲਾ ਨਮਕ ਇਹਦੇ ਵਿੱਚ ਪਾ ਰਹੀ ਹਾਂ। ਨਮਕ ਥੋੜ੍ਹਾ ਘੱਟ ਹੀ ਪਾਉਣਾ ਹੈ, ਕਿਉਂਕਿ ਹਾਲੇ ਫਰਮੈਂਟੇਸ਼ਨ ਨਹੀਂ ਹੋਈ ਇਹਦੇ ਵਿੱਚ। ਜਦੋਂ ਇਹਦੇ ਵਿੱਚ ਫਰਮੈਂਟੇਸ਼ਨ ਹੋਏਗੀ, ਇਹਦੇ ਵਿੱਚ ਖਟਾਸ ਪੈਦਾ ਹੋਏਗੀ ਤੇ ਨਮਕ ਜਿਹੜਾ ਤੇਜ਼ ਹੋ ਜਾਏਗਾ, ਇਸ ਕਾਰਨ ਨਮਕ ਥੋੜ੍ਹਾ ਘੱਟ ਹੀ ਪਾਉਣਾ ਹੈ। ਤੇ ਨਮਕ ਜਿਹੜਾ ਹੈ ਬਾਅਦ ਵਿੱਚ ਜਦੋਂ ਇਹ ਕਾਂਜੀ ਬਣ ਜਾਏਗੀ ਫਿਰ ਤੁਸੀਂ ਟੇਸਟ ਕਰਕੇ ਹੋਰ ਇਹਦੇ ਵਿੱਚ ਪਾ ਸਕਦੇ ਹੋ। ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰ ਦੇਵਾਂਗੇ। ਤੇ ਹੁਣ ਇਹ ਜਿਹੜਾ ਜਾਰ ਹੈ ਇਹਨੂੰ ਆਪਾਂ ਕਵਰ ਕਰ ਦੇਵਾਂਗੇ ਇੱਕ ਕੋਟਨ ਦੇ ਪਤਲੇ ਜਿਹੇ ਕੱਪੜੇ ਦੇ ਨਾਲ, ਤੇ ਇਹਨੂੰ ਆਪਾਂ ਸਾਈਡ ਤੋਂ ਬੰਨ੍ਹ ਦੇਵਾਂਗੇ। ਤੁਸੀਂ ਰਬੜ ਵੀ ਲਗਾ ਸਕਦੇ ਹੋ। ਤੇ ਇਹਨੂੰ ਆਪਾਂ ਇੱਕ ਦਿਨ ਦੀ ਧੁੱਪ ਦਿਖਾਣੀ ਹੈ। ਜੇਕਰ ਤੁਹਾਡੇ ਧੁੱਪ ਨਹੀਂ ਆਉਂਦੀ ਤਾਂ ਫਿਰ ਤੁਸੀਂ ਇਹਨੂੰ 2 ਦਿਨ ਲਈ ਕਿਸੇ ਗਰਮ ਜਗ੍ਹਾ 'ਤੇ ਰੱਖ ਦਿਓ, ਜਾਂ ਫਿਰ ਕਿਚਨ ਕਾਊਂਟਰ 'ਤੇ ਤੁਸੀਂ ਇੱਦਾਂ ਹੀ ਛੱਡ ਸਕਦੇ ਹੋ। ਤਾਂ ਹੁਣ ਇਹ ਮੈਂ ਧੁੱਪ ਸਾਡੇ ਧੁੱਪ ਆਉਂਦੀ ਹੈ ਤਾਂ ਮੈਂ ਇਹਨੂੰ ਇੱਕ ਦਿਨ ਦੀ ਧੁੱਪ ਦਿਖਾਵਾਂਗੀ। ਇੱਕ ਦਿਨ ਦੀ ਧੁੱਪ ਦਿਖਾਉਣ ਤੋਂ ਬਾਅਦ ਮੈਂ ਤੁਹਾਨੂੰ ਕਾਂਜੀ ਜਿਹੜੀ ਹੈ ਖੋਲ੍ਹ ਕੇ ਦਿਖਾਉਂਦੀ ਹਾਂ। ਮੈਂ ਇਹਦੇ ਉੱਪਰ ਰਬੜ ਲਗਾ ਦਿੱਤੀ ਸੀ ਅਤੇ ਇਹਨੂੰ ਇੱਕ ਦਿਨ ਵਿੱਚ ਮੈਂ ਇੱਕ ਵਾਰ ਹਿਲਾ ਡੁਲਾ ਵੀ ਦਿੱਤਾ ਸੀ। ਅਤੇ ਦੇਖੋ ਜਿਹੜੀ ਰਾਈ ਹੈ ਇੱਕਦਮ ਤੈਰ ਕੇ ਜਿਹੜੀ ਹੈ ਉੱਪਰ ਆ ਗਈ ਹੈ ਅਤੇ ਕਾਂਜੀ ਸਾਡੀ ਬਹੁਤ ਹੀ ਵਧੀਆ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ। ਹੁਣ ਇਹ ਕਾਂਜੀ ਜਿਹੜੀ ਹੈ ਇਸ ਟਾਈਮ 'ਤੇ ਸਰਵ ਕਰਨ ਲਈ ਬਿਲਕੁਲ ਤਿਆਰ ਹੈ। ਇਹਨੂੰ ਤੁਸੀਂ ਹਫ਼ਤੇ ਭਰ ਲਈ ਇੱਦਾਂ ਹੀ ਇੰਜੋਏ ਕਰ ਸਕਦੇ ਹੋ। 2 ਦਿਨ ਤੁਸੀਂ ਇਹਨੂੰ ਪੀ ਕੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਜੇਕਰ ਤੁਹਾਨੂੰ ਲੱਗੇ ਕਿ ਇਹਦੇ ਵਿੱਚ ਖਟਾਸ ਜ਼ਿਆਦਾ ਪੈਦਾ ਹੋ ਗਈ ਹੈ ਤਾਂ ਫਿਰ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ, ਕਿਉਂਕਿ ਫਰਮੈਂਟੇਸ਼ਨ ਜਿਹੜੀ ਇਹਦੇ ਵਿੱਚ ਜ਼ਿਆਦਾ ਹੋ ਜਾਏਗੀ ਅਤੇ ਫਿਰ ਜ਼ਿਆਦਾ ਖਟਾਸ ਹੋ ਜਾਏਗੀ ਅਤੇ ਬਿਲਕੁਲ ਵੀ ਦਿਲ ਨਹੀਂ ਕਰੇਗਾ ਪੀਣ ਦਾ। ਇਸ ਕਾਰਨ ਇਹਨੂੰ ਤੁਸੀਂ ਫਰਿੱਜ ਦੇ ਵਿੱਚ ਰੱਖ ਦਿਓ।
ਤੇ ਮੈਂ ਤੁਹਾਨੂੰ ਪੁਣ ਕੇ ਜਿਹੜੀ ਇਹ ਸਰਵ ਕਰਕੇ ਦਿਖਾ ਰਹੀ ਹਾਂ। ਦੇਖਣ ਦੇ ਵਿੱਚ ਕਲਰ ਦੇਖੋ ਕਿੰਨਾ ਵਧੀਆ ਆਇਆ ਇਹਦਾ, ਬਹੁਤ ਹੀ ਟੇਸਟੀ ਜਿਹੜੀ ਹੈ ਇਹ ਕਾਂਜੀ ਬਣ ਕੇ ਤਿਆਰ ਹੋ ਗਈ ਹੈ। ਤੇ ਤੁਸੀਂ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਕਾਂਜੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਹੈਲਦੀ ਹੁੰਦੀ ਹੈ ਪੀਣ ਦੇ ਵਿੱਚ। ਦੇਖੋ ਕਲਰ ਦੇਖੋ ਇਹਦਾ ਕਿੰਨਾ ਵਧੀਆ ਆਇਆ। ਤੇ ਤੁਸੀਂ ਬਣਾਇਓ ਜ਼ਰੂਰ ਇੱਕ ਵਾਰ। ਤੇ ਮੇਰੀ ਇਹ ਰੈਸਪੀ ਕਿੱਦਾਂ ਲੱਗੀ ਹੈ, ਪਲੀਜ਼ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਥੋੜ੍ਹੀ ਜਿਹੀ ਵੀ ਇਹ ਕਾਂਜੀ ਦੀ ਰੈਸਪੀ ਚੰਗੀ ਲੱਗੀ ਹੈ ਤੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦਾ ਬੈਲ ਆਈਕਨ ਦਬਾਉਣਾ ਬਿਲਕੁਲ ਵੀ ਨਾ ਭੁੱਲਿਆ ਕਰੋ, ਮੇਰੀ ਆਈ ਹੋਈ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਹੈਲਦੀ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।